ਅਤੇ ਮੈਂ ਉਹਨੂੰ ਕਿਹਾ, ਮੈਂ ਭਾਅ ਜੀ ਬਿੱਲ ਕਟਾ ਲਓ, ਮੇਰੇ ਕੋਲ ਅੰਦਰ ਕਸਟਮਰ ਸੀ। ਅਤੇ ਮੈਨੂੰ ਆਣ ਕੇ ਨਾ ਉਹਨੇ ਪੇਟੀਐਮ ਕੀਤੀ ਕਿ ਇਹ ਭਾਅ ਜੀ ਹੋ ਗਈ ਹੈ। ਅਤੇ ਪੇਟੀਐਮ ਕਰਕੇ ਅਤੇ ਨਾਲੇ ਮੈਂ ਜਦੋਂ ਚੈੱਕ ਕੀਤਾ, ਪੇਟੀਐਮ ਆਈ ਨਹੀਂ। ਅਤੇ ਗਾਹਕ ਮੇਰੇ ਨਾਲ ਗਿਆ ਮੋਟਰਸਾਈਕਲ ਲੈ ਕੇ, ਅਤੇ ਕਿਉਂਕਿ ਮੇਰਾ ਅਤੇ ਉਹਦਾ ਫਰਕ ਪਿਆ ਦੋ ਮਿੰਟ ਦਾ। ਦੋ ਮਿੰਟ ਵਿੱਚ ਉਹ ਜਹਾਜ਼ ਚੌਂਕ ਤੋਂ ਕਿਸ ਸਾਈਡ 'ਤੇ ਗਿਆ, ਸਾਨੂੰ ਪਤਾ ਨਹੀਂ ਲੱਗਿਆ ਜੀ। ਭਾਅ ਜੀ ਮੇਰਾ ਨਾਂ ਹੈਗਾ ਅਨੂਪ ਮਹਾਜਨ, ਦੁਕਾਨ ਹੈਗੀ ਅਵਿਨਾਸ਼ ਸਾਈਕਲ ਸਟੋਰ ਜਹਾਜ਼ ਚੌਂਕ ਦੇ ਨਾਲ।
ਕੀ ਗੱਲਬਾਤ ਹੋਈ?
ਭਾਅ ਜੀ ਇੱਕੀ ਤਰੀਕ ਨੂੰ ਮੇਰੇ ਕੋਲ ਅਣਪਛਾਤਾ ਬੰਦਾ ਆਇਆ ਸੀ, ਸਾਈਕਲ ਲੈ ਕੇ ਗਿਆ। ਸਾਈਕਲ ਉਹਨੇ ਪਸੰਦ ਕੀਤਾ, ਲਿਆ ਅਤੇ ਸਾਈਕਲ ਅਸੀਂ ਫਿਟਿੰਗ ਕਰਵਾ ਤਾ। ਫਿਟਿੰਗ ਕਰਵਾ ਕੇ ਅਤੇ ਉਹਨੂੰ ਜਿੰਨੀ ਵਾਰੀ ਕਹੋ ਨਾ ਕਿ ਭਾਅ ਜੀ ਆ ਜਾਓ ਬਿੱਲ ਕਟਵਾ ਲਓ, ਅਤੇ ਉਹ ਭਾਅ ਜੀ ਕੰਨ ਨੂੰ ਫੋਨ ਲਗਾਉਂਦਾ ਸੀ ਅਤੇ ਸਾਈਡ 'ਤੇ ਹੋ ਜਾਂਦਾ ਸੀ। ਅਤੇ ਅਸੀਂ ਉਹਨੂੰ ਘੱਟੋ ਘੱਟ ਨਹੀਂ ਤਾਂ ਸੱਤ ਅੱਠ ਵਾਰੀ ਮੈਂ ਕਿਹਾ, ਮੈਂ ਕਿਹਾ ਭਾਅ ਜੀ ਬਿੱਲ ਕਟਾ ਲਓ, ਕਿ ਮੈਂ ਇਕੱਲਾ ਹੀ ਦੁਕਾਨ 'ਤੇ, ਮੈਨੂੰ ਐਂ ਕਿਤੇ ਹੋਰ ਕਸਟਮਰ ਨਾ ਆਏ ਅਤੇ ਮੈਂ ਉਹ ਦੂਜੇ ਪਾਸੇ ਚੱਲ ਜਾ।
ਬਿਲਕੁਲ।
ਅਤੇ ਮੈਂ ਉਹਨੂੰ ਕਿੰਨੀ ਵਾਰੀ ਕਿਹਾ, ਉਹ ਜਦੋਂ ਬਿੱਲ ਵੱਲੋਂ ਕਹਿਣਾ, ਉਹਨੇ ਸਾਈਡ 'ਤੇ ਹੋ ਕੇ ਕੰਨ ਨੂੰ ਫੋਨ ਲਗਾ ਲੈਣਾ। ਅਤੇ ਜਦੋਂ ਸਾਈਕਲ ਫਿਟਿੰਗ ਹੋ ਗਿਆ, ਉੱਧਰੋਂ ਮੇਰੇ ਕੋਲ ਗਾਹਕ ਆ ਗਏ ਦੋ ਕੁ, ਅਤੇ ਮੈਂ ਉੱਧਰਲੀ ਸਾਈਡ, ਮੈਨੂੰ ਕਹਿੰਦਾ ਭਾਅ ਜੀ ਆ ਜਾਓ ਗੱਡੀ 'ਚ ਸਾਈਕਲ ਰਖਵਾ ਦਿਓ। ਅਤੇ ਮੈਂ ਬੰਦਿਆਂ ਨੂੰ ਕਿਹਾ, ਮੈਂ ਗੱਡੀ 'ਚ ਸਾਈਕਲ ਰਖਵਾ ਕੇ ਅਤੇ ਆ ਜਾਓ। ਮੈਂ ਨਾਲ ਹੋ ਕੇ ਗਾਹਕ ਛੱਡ ਕੇ ਅਤੇ ਮੈਂ ਨਾਲ ਹੋ ਕੇ ਸਾਈਕਲ ਰਖਵਾਇਆ। ਅਤੇ ਮੈਂ ਉਹਨੂੰ ਕਿਹਾ, ਮੈਂ ਭਾਅ ਜੀ ਬਿੱਲ ਕਟਾ ਲਓ, ਮੇਰੇ ਕੋਲ ਅੰਦਰ ਕਸਟਮਰ ਸੀ। ਅਤੇ ਮੈਨੂੰ ਆਣ ਕੇ ਨਾ ਉਹਨੇ ਪੇਟੀਐਮ ਕੀਤੀ ਕਿ ਇਹ ਭਾਅ ਜੀ ਹੋ ਗਈ ਹੈ। ਅਤੇ ਪੇਟੀਐਮ ਕਰਕੇ ਅਤੇ ਨਾਲੇ ਮੈਂ ਜਦੋਂ ਚੈੱਕ ਕੀਤਾ, ਪੇਟੀਐਮ ਆਈ ਨਹੀਂ। ਅਤੇ ਮੈਂ ਉਹਦੇ ਮਗਰ ਉਹਨੂੰ ਆਵਾਜ਼ਾਂ ਮਾਰੀਆਂ, ਮੈਂ ਭਾਅ ਜੀ ਭਾਅ ਜੀ ਗੱਲ ਸੁਣੋ। ਉਹਨੇ ਗੱਡੀ ਲੈ ਕੇ ਅਤੇ ਗੱਡੀ ਦੌੜਾਈ, ਪਤਾ ਨਹੀਂ ਲੱਗਣ ਦਿੱਤਾ ਕਿੱਧਰਲੇ ਪਾਸੇ ਗਿਆ ਜੀ। ਮੇਰੇ ਕੋਲ ਗ ਮੇਰੇ ਕੋਲ ਗਾਹਕ ਸੀ, ਗਾਹਕ ਆਪਣਾ ਮੋਟਰਸਾਈਕਲ ਨਾਲ ਲੈ ਕੇ ਅਤੇ ਮੇਰੇ ਕੋਲ ਉਸ ਵੇਲੇ ਮੈਂ ਦੁਕਾਨ 'ਤੇ ਇਕੱਲਾ ਸੀ, ਅਤੇ ਗਾਹਕ ਮੇਰੇ ਨਾਲ ਗਿਆ ਮੋਟਰਸਾਈਕਲ ਲੈ ਕੇ, ਅਤੇ ਕਿਉਂਕਿ ਮੇਰਾ ਅਤੇ ਉਹਦਾ ਫਰਕ ਪਿਆ ਦੋ ਮਿੰਟ ਦਾ।
ਤੁਸੀਂ ਪਿੱਛੇ ਭੱਜੇ ਤੁਸੀਂ?
ਦੋ ਮਿੰਟ ਵਿੱਚ ਉਹ ਜਹਾਜ਼ ਚੌਂਕ ਤੋਂ ਕਿਸ ਸਾਈਡ 'ਤੇ ਗਿਆ, ਸਾਨੂੰ ਪਤਾ ਨਹੀਂ ਲੱਗਿਆ ਜੀ।
ਕਿੰਨੇ ਦਾ ਸਾਈਕਲ ਹੈ?
ਸਾਈਕਲ ਹੈਗਾ ਜੀ ਸਾਢੇ ਚੌਦਾਂ ਹਜ਼ਾਰ ਦਾ ਜੀ।
ਇਹ ਕਿਸ ਤਰੀਕ ਦੀ ਗੱਲ ਹੈ?
ਇਹ ਇੱਕੀ ਤਰੀਕ ਦੀ ਹੈ, ਮਾਰਚ ਇੱਕੀ ਦੀ।
ਕੰਪਲੇਨ ਕੀਤੀ ਸੀ ਪੁਲਿਸ ਨੂੰ?
ਹਾਂਜੀ ਹਾਂਜੀ।
ਕੋਈ ਕਾਰਵਾਈ?
ਕੀ ਕਾਰਵਾਈ?
ਕਾਰਵਾਈ ਹਜੇ ਨਹੀਂ।
ਕੋਈ ਤੁਹਾਡੇ ਕੋਲ ਆਇਆ, ਕੋਈ ਪਹੁੰਚਿਆ ਕੋਈ?
ਨਹੀਂ ਨਹੀਂ ਨਹੀਂ।
ਕੋਈ ਪਹੁੰਚਿਆ ਨਹੀਂ?
ਨਹੀਂ।
ਤੁਹਾਡੇ ਕੋਲ ਸੀਸੀ ਰਿਕਾਰਡਿੰਗ ਸਾਰੀ ਹੈਗੀ ਹੈ?
ਹਾਂਜੀ ਹਾਂਜੀ।
ਵੀਡੀਓ ਰਿਕਾਰਡਿੰਗ ਸਾਰੀ ਹੈ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਆਹੀ ਹੈ ਜੀ ਕਿ ਬੰਦਾ ਫੜੋਏ ਅਤੇ ਸਾਨੂੰ ਸਾਡੇ ਸਾਈਕਲ ਦੇ ਪੈਸੇ ਮਿਲ ਜਾਣ, ਅਤੇ ਬਾਕੀ ਦੁਕਾਨਦਾਰ ਵੀ ਥੋੜ੍ਹੇ ਸਤਰਕ ਰਿਹੋ ਕਿ ਇਹੋ ਜਿਹੇ ਬੰਦੇ ਰਸ਼ ਦਾ ਹੀ ਫਾਇਦਾ ਚੁੱਕਦੇ ਆ, ਕਿਉਂਕਿ ਮਿਹਨਤ ਦੀ ਕਮਾਈ ਆ, ਇੱਦਾਂ ਚੱਲ ਜਾਏ ਕੋਈ ਫਾਇਦਾ ਨਹੀਂ ਹੈਗਾ ਜੀ। ਮਿਹਨਤ ਦਾ ਰੁਪਈਆ ਵੀ ਬੜਾ ਹੁੰਦਾ।
ਬਹੁਤ
ਅਤੇ ਮੈਂ ਉਹਨੂੰ ਕਿਹਾ, ਮੈਂ ਭਾਅ ਜੀ ਬਿੱਲ ਕਟਾ ਲਓ, ਮੇਰੇ ਕੋਲ ਅੰਦਰ ਕਸਟਮਰ ਸੀ। ਅਤੇ ਮੈਨੂੰ ਆਣ ਕੇ ਨਾ ਉਹਨੇ ਪੇਟੀਐਮ ਕੀਤੀ ਕਿ ਇਹ ਭਾਅ ਜੀ ਹੋ ਗਈ ਹੈ। ਅਤੇ ਪੇਟੀਐਮ ਕਰਕੇ ਅਤੇ ਨਾਲੇ ਮੈਂ ਜਦੋਂ ਚੈੱਕ ਕੀਤਾ, ਪੇਟੀਐਮ ਆਈ ਨਹੀਂ।
ਅਤੇ ਗਾਹਕ ਮੇਰੇ ਨਾਲ ਗਿਆ ਮੋਟਰਸਾਈਕਲ ਲੈ ਕੇ, ਅਤੇ ਕਿਉਂਕਿ ਮੇਰਾ ਅਤੇ ਉਹਦਾ ਫਰਕ ਪਿਆ ਦੋ ਮਿੰਟ ਦਾ। ਦੋ ਮਿੰਟ ਵਿੱਚ ਉਹ ਜਹਾਜ਼ ਚੌਂਕ ਤੋਂ ਕਿਸ ਸਾਈਡ 'ਤੇ ਗਿਆ, ਸਾਨੂੰ ਪਤਾ ਨਹੀਂ ਲੱਗਿਆ ਜੀ। ਭਾਅ ਜੀ, ਮੇਰਾ ਨਾਂ ਹੈਗਾ ਅਨੂਪ ਮਹਾਜਨ, ਦੁਕਾਨ ਹੈਗੀ ਅਵਿਨਾਸ਼ ਸਾਈਕਲ ਸਟੋਰ ਜਹਾਜ਼ ਚੌਂਕ ਦੇ ਨਾਲ।
ਕੀ ਗੱਲਬਾਤ ਹੋਈ?
ਭਾਅ ਜੀ, ਇੱਕੀ ਤਰੀਕ ਨੂੰ ਮੇਰੇ ਕੋਲ ਅਣਪਛਾਤਾ ਬੰਦਾ ਆਇਆ ਸੀ, ਸਾਈਕਲ ਲੈ ਕੇ ਗਿਆ। ਸਾਈਕਲ ਉਹਨੇ ਪਸੰਦ ਕੀਤਾ, ਲਿਆ ਅਤੇ ਸਾਈਕਲ ਅਸੀਂ ਫਿਟਿੰਗ ਕਰਵਾ ਤਾ। ਫਿਟਿੰਗ ਕਰਵਾ ਕੇ ਅਤੇ ਉਹਨੂੰ ਜਿੰਨੀ ਵਾਰੀ ਕਹੋ ਨਾ ਕਿ ਭਾਅ ਜੀ ਆ ਜਾਓ, ਬਿੱਲ ਕਟਵਾ ਲਓ, ਅਤੇ ਉਹ ਭਾਅ ਜੀ ਕੰਨ ਨੂੰ ਫੋਨ ਲਗਾਉਂਦਾ ਸੀ ਅਤੇ ਸਾਈਡ 'ਤੇ ਹੋ ਜਾਂਦਾ ਸੀ।
ਹੂੰ।
ਅਤੇ ਅਸੀਂ ਉਹਨੂੰ ਘੱਟੋ ਘੱਟ ਨਹੀਂ ਤਾਂ ਸੱਤ ਅੱਠ ਵਾਰੀ ਮੈਂ ਕਿਹਾ, ਮੈਂ ਕਿਹਾ ਭਾਅ ਜੀ ਬਿੱਲ ਕਟਾ ਲਓ, ਕਿ ਮੈਂ ਇਕੱਲਾ ਹੀ ਦੁਕਾਨ 'ਤੇ, ਮੈਨੂੰ ਐਂ ਕਦੇ ਹੋਰ ਕਸਟਮਰ ਨਾ ਆਏ ਅਤੇ ਮੈਂ ਉਹ ਦੂਜੇ ਪਾਸੇ ਚੱਲ ਜਾ।
ਬਿਲਕੁਲ।
ਅਤੇ ਮੈਂ ਉਹਨੂੰ ਕਿੰਨੀ ਵਾਰੀ ਕਿਹਾ, ਉਹ ਜਦੋਂ ਬਿੱਲ ਵੱਲੋਂ ਕਹਿਣਾ, ਉਹਨੇ ਸਾਈਡ 'ਤੇ ਹੋ ਕੇ ਕੰਨ ਨੂੰ ਫੋਨ ਲਗਾ ਲੈਣਾ। ਅਤੇ ਜਦੋਂ ਸਾਈਕਲ ਫਿਟਿੰਗ ਹੋ ਗਿਆ, ਉੱਧਰੋਂ ਮੇਰੇ ਕੋਲ ਗਾਹਕ ਆ ਗਏ ਦੋ ਕੁ, ਅਤੇ ਮੈਂ ਉੱਧਰਲੀ ਸਾਈਡ, ਮੈਨੂੰ ਕਹਿੰਦਾ ਭਾਅ ਜੀ ਆ ਜਾਓ, ਗੱਡੀ 'ਚ ਸਾਈਕਲ ਰਖਵਾ ਦਿਓ। ਅਤੇ ਮੈਂ ਬੰਦਿਆਂ ਨੂੰ ਕਿਹਾ, ਮੈਂ ਗੱਡੀ 'ਚ ਸਾਈਕਲ ਰਖਵਾ ਕੇ ਅਤੇ ਆ ਜਾਓ। ਮੈਂ ਨਾਲ ਹੋ ਕੇ ਗਾਹਕ ਛੱਡ ਕੇ ਅਤੇ ਮੈਂ ਨਾਲ ਹੋ ਕੇ ਸਾਈਕਲ ਰਖਵਾਇਆ। ਅਤੇ ਮੈਂ ਉਹਨੂੰ ਕਿਹਾ, ਮੈਂ ਭਾਅ ਜੀ ਬਿੱਲ ਕਟਾ ਲਓ, ਮੇਰੇ ਕੋਲ ਅੰਦਰ ਕਸਟਮਰ ਸੀ। ਅਤੇ ਮੈਨੂੰ ਆਣ ਕੇ ਨਾ ਉਹਨੇ ਪੇਟੀਐਮ ਕੀਤੀ ਕਿ ਇਹ ਭਾਅ ਜੀ ਹੋ ਗਈ ਹੈ। ਅਤੇ ਪੇਟੀਐਮ ਕਰਕੇ ਅਤੇ ਨਾਲੇ ਮੈਂ ਜਦੋਂ ਚੈੱਕ ਕੀਤਾ, ਪੇਟੀਐਮ ਆਈ ਨਹੀਂ। ਅਤੇ ਮੈਂ ਉਹਦੇ ਮਗਰ ਉਹਨੂੰ ਆਵਾਜ਼ਾਂ ਮਾਰੀਆਂ, ਮੈਂ ਭਾਅ ਜੀ ਭਾਅ ਜੀ ਗੱਲ ਸੁਣੋ। ਉਹਨੇ ਗੱਡੀ ਲੈ ਕੇ ਅਤੇ ਗੱਡੀ ਦੌੜਾਈ, ਪਤਾ ਨਹੀਂ ਲੱਗਣ ਦਿੱਤਾ ਕਿੱਧਰਲੇ ਪਾਸੇ ਗਿਆ ਜੀ। ਮੇਰੇ ਕੋਲ ਗ ਮੇਰੇ ਕੋਲ ਗਾਹਕ ਸੀ, ਗਾਹਕ ਆਪਣਾ ਮੋਟਰਸਾਈਕਲ ਨਾਲ ਲੈ ਕੇ ਅਤੇ ਮੇਰੇ ਕੋਲ ਉਸ ਵੇਲੇ ਮੈਂ ਦੁਕਾਨ 'ਤੇ ਇਕੱਲਾ ਸੀ, ਅਤੇ ਗਾਹਕ ਮੇਰੇ ਨਾਲ ਗਿਆ ਮੋਟਰਸਾਈਕਲ ਲੈ ਕੇ, ਅਤੇ ਕਿਉਂਕਿ ਮੇਰਾ ਅਤੇ ਉਹਦਾ ਫਰਕ ਪਿਆ ਦੋ ਮਿੰਟ ਦਾ।
ਤੁਸੀਂ ਪਿੱਛੇ ਭੱਜੇ ਤੁਸੀਂ?
ਦੋ ਮਿੰਟ ਵਿੱਚ ਉਹ ਜਹਾਜ਼ ਚੌਂਕ ਤੋਂ ਕਿਸ ਸਾਈਡ 'ਤੇ ਗਿਆ, ਸਾਨੂੰ ਪਤਾ ਨਹੀਂ ਲੱਗਿਆ ਜੀ।
ਕਿੰਨੇ ਦਾ ਸਾਈਕਲ?
ਸਾਈਕਲ ਹੈਗਾ ਜੀ ਸਾਢੇ ਚੌਦਾਂ ਹਜ਼ਾਰ ਦਾ ਜੀ।
ਇਹ ਕਿਸ ਤਰੀਕ ਦੀ ਗੱਲ ਹੈ?
ਇਹ ਇੱਕੀ ਤਰੀਕ ਦੀ ਹੈ, ਮਾਰਚ ਇੱਕੀ ਦੀ।
ਕੰਪਲੇਨ ਕੀਤੀ ਸੀ police ਨੂੰ?
ਹਾਂਜੀ ਹਾਂਜੀ।
ਕੋਈ ਕਾਰਵਾਈ?
ਕੀ ਕਾਰਵਾਈ?
ਕਾਰਵਾਈ ਹਜੇ ਨਹੀਂ।
ਕੋਈ ਤੁਹਾਡੇ ਕੋਲ ਆਇਆ, ਕੋਈ ਪਹੁੰਚਿਆ ਕੋਈ?
ਨਹੀਂ ਨਹੀਂ ਨਹੀਂ।
ਕੋਈ ਪਹੁੰਚਿਆ ਨਹੀਂ?
ਨਹੀਂ।
ਤੁਹਾਡੇ ਕੋਲ ਸੀਸੀ ਰਿਕਾਰਡਿੰਗ ਸਾਰੀ ਹੈਗੀ ਹੈ?
ਹਾਂਜੀ ਹਾਂਜੀ ਹਾਂਜੀ।
ਪੂਰੀ ਰਿਕਾਰਡਿੰਗ ਸਾਰੀ ਹੈ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਆਹੀ ਹੈ ਜੀ ਕਿ ਬੰਦਾ ਫੜੋਏ ਅਤੇ ਸਾਨੂੰ ਸਾਡੇ ਸਾਈਕਲ ਦੇ ਪੈਸੇ ਮਿਲ ਜਾਣ, ਅਤੇ ਬਾਕੀ ਦੁਕਾਨਦਾਰ ਵੀ ਥੋੜ੍ਹੇ ਸਤਰਕ ਰਹਿਓ ਕਿ ਇਹੋ ਜਿਹੇ ਬੰਦੇ ਰਸ਼ ਦਾ ਹੀ ਫਾਇਦਾ ਚੁੱਕਦੇ ਆ, ਕਿਉਂਕਿ ਮਿਹਨਤ ਦੀ ਕਮਾਈ ਆ, ਇੱਦਾਂ ਚੱਲ ਜਾਏ ਕੋਈ ਫਾਇਦਾ ਨਹੀਂ ਹੈਗਾ ਜੀ। ਮਿਹਨਤ ਦਾ ਰੁਪਈਆ ਵੀ ਬੜਾ ਹੁੰਦਾ।
ਬਹੁਤ ਵਧੀਆ।